ਆਏ ਕੋ ਵੀਰ ਐ ਕਿਸਾਨੀ ਸੰਘਰਸ਼ ਜਿਹੜਾ ਹੈਗਾ ਇਸ ਵੇਲੇ ਪੂਰੇ ਜੋਰਾਂ ਤੇ ਆ ਜਿਹੜੇ ਵੀ ਵੀਰ ਸਾਡੇ ਉੱਥੇ ਸੰਘਰਸ਼ ਲੜ ਰਹੇ ਆ ਮੈਂ ਆਪਣੇ ਵੱਲੋਂ ਅਸੀਂ ਉਹਨਾਂ ਦਾ ਸਮਰਥਨ ਕਰਦੇ ਆਂ ਅਸੀਂ ਜਾਵਾਂਗੇ ਵੀ ਪਰ ਕੁਝ ਮਜਬੂਰੀ ਆ ਜਿਹੜੇ ਵੀਰਾਂ ਨੂੰ ਜਾਣਦੇ ਮੈਨੂੰ ਉਹਨਾਂ ਨੂੰ ਪਤਾ ਹੈ ਤੇ ਅੱਜ ਜਿਹੜੀ ਵੀਡੀਓ ਵੀਰੋ ਮੈਂ ਪੁਲਿਸ ਦੇ ਵਿੱਚ ਰਿਹਾ ਹੁਣ ਕਰਕੇ ਕਿਸਾਨ ਵੀਰਾਂ ਵਾਸਤੇ ਇਹ ਜ਼ਰੂਰੀ ਆ ਜਿਹੜਾ ਉੱਥੇ ਅਥਰੂ ਗੈਸ ਦਾ ਅਟੈਕ ਹੋ ਰਿਹਾ ਉਹਦੇ ਵਾਸਤੇ ਕੁਝ ਬਚਾ ਜਿਹੜੇ ਹੈਗੇ ਉਹ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ ਇਹ ਉਮੀਦ ਕਰਦਾ ਹਾਂ ਵੀ ਤੁਸੀਂ ਜ਼ਰੂਰ ਉਹਦਾ ਫਾਇਦਾ ਲਹੋਗੇ ਕਿਉਂਕਿ ਆਪਣੇ ਲੋਕਾਂ ਦਾ ਸਾਥ ਦੇਣਾ ਕੋਈ ਗਨਾਹ ਨਹੀਂ ਹੁੰਦਾ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਬਹੁਤੇ ਕਿਸਾਨ ਪਰਿਵਾਰਾਂ ਦੇ ਵਿੱਚੋਂ ਸੰਜਮ ਧੀਰਜ ਵਰਤੋ ਆਪਣੀ ਲੋਕ ਨੇ ਆਪਣੀ ਭਰਾ ਲਈ ਬਾਕੀ ਚਲੋ ਨੌਕਰੀ ਕਰਕੇ ਕੁਝ ਮਜਬੂਰੀਆਂ ਹੁੰਦੀਆਂ ਤੁਸੀਂ ਆਪਣੀ ਜਗ੍ਹਾ ਤੇ ਵੀ ਠੀਕ ਹੋ ਪਰ ਸੰਜਮ ਅਤੇ ਧੀਰਜ ਜ਼ਰੂਰੀ ਹੈ ਆਪਣੇ ਭਰਾ ਨੇ ਉਹਨਾਂ ਨਾਲ ਵਧੀਆ ਤਰੀਕੇ ਨਾਲ ਪੇਸ਼ ਆਓ ਹੁਣ ਵੀਰੋ ਅਥਰੂ ਗੈਸ ਦੇ ਜਿਹੜੇ ਅਟੈਕ ਹੋ ਰਹੇ ਆ ਉਹਦੇ ਬਚਾਲੀ ਸਭ ਤੋਂ ਪਹਿਲਾਂ ਤਾਂ ਵੀਰੇ ਵੀਰੋ ਜਿਹੜੇ ਵੀਰ ਉੱਥੇ ਅਗਲੀ ਲਾਈਨ ਦੇ ਵਿੱਚ ਇਹਦਾ ਇਸ ਚੀਜ਼ ਨੂੰ ਫੇਸ ਕਰ ਰਹੇ ਆ ਉਹਨਾਂ ਦੇ ਕੋਲੇ ਐਨਕਾਂ ਜ਼ਰੂਰ ਹੋਣੀਆਂ ਚਾਹੀਦੀਆਂ ਔਰ ਐਨਕ ਜਿਹੜੀ ਹੈਗੀ ਜਿਵੇਂ ਖੋਪੇ ਟਾਈਪ ਹੁੰਦੇ ਆ ਮਤਲਬ ਇਸ ਤਰ੍ਹਾਂ ਦੇ ਇੱਥੋਂ ਤੱਕ ਜਿਹੜਾ ਅੱਖਾਂ ਜਿਹੜੀਆਂ ਹੈਗੀਆਂ ਤੁਹਾਡੀਆਂ ਬਿਲਕੁਲ ਟਕੀਆਂ ਜਾਣ ਉਹ ਐਨਕ ਯੂਜ਼ ਕਰਨੀ ਆ ਦੂਸਰਾ ਵੀਰੋ ਗਿੱਲੇ ਰਮਾਲ ਤੇ ਕਿਸਾਨਾਂ ਦੇ ਕੋਲ ਪਰਨੇ ਹੁੰਦੇ ਆ ਉਹਨਾਂ ਨੂੰ ਗਿੱਲੇ ਕਰਕੇ ਮਫਲ ਰੰਗੂ ਆਪਣੇ ਗਲ ਦੇ ਵਿੱਚ ਰੱਖੋ ਜਦੋਂ ਵੀ ਅਟੈਕ ਹੁੰਦਾ ਫਟਾਫਟ ਆ ਉਹਦੇ ਚਿਹਰੇ ਨੂੰ ਢੱਕ ਲਓ ਇਹ ਗੈਸ ਜਿਹੜੀ ਤੁਹਾਡੇ ਨੱਕ ਵਿੱਚ ਮੂੰਹ ਵਿੱਚ ਤੇ ਅੱਖਾਂ ਵਿੱਚ ਇੰਟਰ ਨਹੀਂ ਕਰਨੀ ਚਾਹੀਦੀ ਕਿਉਂਕਿ ਜਲਨਸ਼ੀਲ ਹੁੰਦੀ ਹੈ ਤੇ ਪਹਿਲਾ ਵੀਰੋ ਤੁਰੰਤ ਬਚਾਅ ਜਿਹੜਾ ਹੈਗਾ ਜੇ ਤੁਸੀਂ ਜੱਕਦਮ ਤੁਹਾਡੇ ਅੱਗੇ ਗੈਸ ਜਿਹੜੀ ਇਹਦਾ ਜਿਹੜਾ ਗੋਲਾ ਸਿੱਟਿਆ ਗੈਸ ਦਾ ਤੁਹਾਡੇ ਅੱਗੇ ਈਅਰ ਗੈਸ ਦਾ ਜਦੋਂ ਤੁਹਾਡੇ ਵੱਲ ਨੂੰ ਉਹਦਾ ਜਿਹੜਾ ਧੂੰਆਂ ਆ ਰਿਹਾ ਗੈਸ ਤੁਹਾਡੇ ਵੱਲ ਨੂੰ ਆ ਰਹੀ ਹੈ ਤੇ ਮੋਢਾ ਬਚਾਇਆ ਦਾ ਤੁਰੰਤ ਉਥੇ ਘੁੰਮ ਕੇ ਇਹ ਮੂੰਹ ਜਿਹੜੀ ਆਪਦੀ ਬੈਕ ਹੈ ਉਹ ਉਧਰ ਨੂੰ ਕਰ ਲਓ ਮੂੰਹ ਉਲਟ ਸਾਈਡ ਕਰ ਲਓ ਜਿਵੇਂ ਤੁਸੀਂ ਪੂਰਬ ਵੱਲ ਨੂੰ ਦੇਖ ਰਹੇ ਹੋ ਉਸ ਪਾਸੇ ਜਿਹੜੀ ਗੈਸ ਕਲੀਅਰ ਗੈਸ ਦਾ ਸਿੱਟਿਆ ਗਿਆ ਛੈਲੋ ਦੂਜੇ ਤੁਰੰਤ ਪੱਛਮ ਵਾਲੀ ਸਾਈਡ ਨੂੰ ਘੁੰਮ ਜਾਓ ਕਿਉਂਕਿ ਪਿੱਛੇ ਤੁਹਾਡੇ ਕੱਪੜੇ ਹੁੰਦੇ ਆ ਪੱਗ ਹੁੰਦੀ ਆ ਜਾਂ ਸਿਰ ਤੇ ਪਰਨਾ ਵਗੈਰਾ ਹੁੰਦਾ ਪਿੱਛੇ ਅਟੈਕ ਉਸ ਤਰ੍ਹਾਂ ਉਹਨਾਂ ਨਹੀਂ ਹੁੰਦਾ ਜਿੰਨਾ ਸਿੱਧਾ ਡਾਇਰੈਕਟ ਜਿਹੜੇ ਤੇ ਅਟੈਕ ਕਰਦੇ ਆ ਤੀਸਰਾ ਵੀਰੋ ਹੈਗਾ ਜਿਵੇਂ ਤੁਸੀਂ ਕਈ ਵਾਰੀ ਜ਼ਰੂਰੀ ਹੈ ਜਾਣਾ ਪੈ ਜਾਂਦਾ ਹੈ ਕਈ ਵੀਰਾਂ ਦੇ ਨਾਲ ਬੱਚੇ ਹੁੰਦੇ ਆ ਉੱਥੇ ਇਸ ਤਰ੍ਹਾਂ ਦਾ ਘਟਨਾ ਵਾਪਰ ਗਈ ਬੱਚਾ ਤੁਹਾਡੇ ਨਾਲ ਹੈ ਉਹ ਵੀਰ ਘਰੋਂ ਤੁਰਨ ਲੱਗਿਆ ਅੱਧਾ ਕਿਲੋਟਰ ਦੁੱਧ ਜ਼ਰੂਰ ਨਾਲ ਲੈ ਕੇ ਤਰੋ ਕਿਉਂਕਿ ਬੱਚਿਆਂ ਨੂੰ ਇਹਦਾ ਜ਼ਿਆਦਾ ਅਸਰ ਹੁੰਦਾ ਜਦੋਂ ਵੀ ਤੁਹਾਡੇ ਤੇ ਇਹ ਜਿਹਾ ਸਮਾ ਵਾਪਰ ਜਾਂਦਾ ਤੁਰੰਤ ਜਿਹੜਾ ਦੁੱਧ ਹੈਗਾ ਬੱਚੇ ਦੇ ਚਿਹਰੇ ਉੱਤੇ ਡੋਲ ਦਿਓ ਜਿੱਥੇ-ਜਿੱਥੇ ਵੀ ਤੁਹਾਨੂੰ ਉਹਦਾ ਸਰੀਰ ਨੰਗਾ ਉੱਥੇ ਦੁੱਧ ਤੁਰੰਤ ਜਿਹੜਾ ਹੈਗਾ ਡੋਲ ਦਿਓ ਉਹਦੇ ਨਾਲ ਤੁਰੰਤ ਰਾਹਤ ਮਿਲੇਗੀ ਤੀਸਰੀ ਹੈ ਵੀਰੋ ਕਾਲਗੇਟ ਜਿਹੜੀ ਵਾਈਟ ਕਲਰ ਦੀ ਕਾਲਗੇਟ ਹੁੰਦੀ ਹੈ ਚਿੱਟੇ ਰੰਗ ਦੀ ਕਾਲਗੇਟ ਉਹ ਕੋਲੇ ਜੇਬ ਵਿੱਚ ਰੱਖੋ ਜਦੋਂ ਤੁਹਾਡੇ ਤੇ ਪੀਰ ਗੈਸ ਦਾ ਅਟੈਕ ਹੁੰਦਾ ਉਹਨੂੰ ਤੁਰੰਤ ਜਿਹੜਾ ਹੈਗਾ ਚਿਹਰੇ ਉੱਤੇ ਫੇਸ ਉੱਤੇ ਲਾ ਲਓ ਜਿੱਥੇ ਵੀ ਤੁਹਾਡਾ ਸਰੀਰ ਮਨ ਗਿਆ ਉਦੋਂ ਵੀ ਤੁਹਾਨੂੰ ਫੋਰੀ ਰਾਹਤ ਨਹੀਂ ਮਿਲੂਗੀ ਹੁਣ ਵੀਰੋ ਜਿਹੜਾ ਸਭ ਤੋਂ ਮੇਨ ਬਚਾ ਉਹ ਦੋ ਨੇ ਉਹ ਤੁਹਾਨੂੰ ਮੈਂ ਜਿਹੜੇ ਹੁਣ ਦੱਸਣ ਲੱਗਿਆ ਜਿਵੇਂ ਡਸਟ ਬੀਨ ਹੁੰਦੇ ਆ ਜਾਂ ਤੁਹਾਡੇ ਕੋਲੇ ਕੋਈ ਬਾਲਟੀ ਵਗੈਰਾ ਹੈਗੀ ਆ ਤੁਰੰਤ ਉਹਨੂੰ ਆਪਣੇ ਚਿਹਰੇ ਉੱਤੇ ਢੱਕ ਲਓ ਦੇ ਨਾਲ ਉਹਦੇ ਨਾਲ ਇੱਕ ਪ੍ਰੋਬਲਮ ਆ ਜਾਂਦੀ ਆ ਦਿਸਣ ਨੂੰ ਬੰਦ ਹੋ ਜਾਂਦਾ ਤੇ ਬਾਲਟੀ ਉੱਪਰ ਲੈ ਕੇ ਜਿਹੜਾ ਤੁਹਾਡਾ ਹੈਗਾ ਪਰਨਾ ਹੈਗਾ ਉਹਨੂੰ ਥੱਲੇ ਉਸੇ ਤਰ੍ਹਾਂ ਹੀ ਕਵਰ ਕਰ ਲਓ ਜਿਹੜਾ ਤੁਹਾਡੀ ਸਾਹ ਜਿਹੜਾ ਤੁਹਾਨੂੰ ਜਾਣਾ ਹੈ ਉਹ ਪਰਨੇ ਦੇ ਵਿੱਚ ਦੀ ਜਿਹੜਾ ਕ੍ਰਾਸ ਹੋ ਕੇ ਜਾਵੇ ਉਹਦੇ ਨਾਲ ਅਸਰ ਇਹਦਾ ਬਹੁਤ ਘਟ ਜਾਂਦਾ ਗਿੱਲਾ ਰਮਾਲ ਆਪਣੇ ਚਿਹਰੇ ਤੇ ਬੰਨ ਕੇ ਰੱਖੋ ਨੱਕ ਦੇ ਉੱਤੇ ਤਾਂ ਜੋ ਐਨਕਾ ਲਾ ਕੇ ਰੱਖੋ ਤੇ ਇੱਕ ਵੀਰੋ ਹੈਗਾ ਜਿਹੜੀਆਂ ਤੁਹਾਡੇ ਕੋਲ ਆ ਬੋਤਲਾਂ ਹੁੰਦੀਆਂ ਜਿਹੜੀ ਲੀਟਰ ਵਾਲੀ ਬੋਤਲ ਜਾਂ 1.5 ਲੀਟਰ ਵਾਲੀ ਜਿਹੜੀ ਬੋਤਲ ਹੁੰਦੀ ਆ ਇਹ ਤੁਸੀਂ ਪਾਣੀ ਪੀ ਕੇ ਸੈਟ ਨਹੀਂ ਦੇਣੀ ਇਹਨੂੰ ਇਹਨੂੰ ਤੁਸੀਂ ਬਹੁਤ ਵਧੀਆ ਵਰਤ ਸਕਦੇ ਹੋ ਤੇ ਬਹੁਤ ਵਧੀਆ ਇਹ ਤੁਹਾਨੂੰ ਮੌਕੇ ਤੇ ਕੰਮ ਦਿੰਦੀ ਹੈ ਇਹਦਾ ਜਿਹੜਾ ਇਹ ਹੈਗਾ ਇਹ ਲਾ ਦਿਓ ਜਿਹੜਾ ਆ ਕਾਗਜ਼ਾ ਲੱਗਾ ਹੁੰਦਾ ਤੇ ਇਹਨੂੰ ਇੱਥੋਂ ਕੱਟ ਦਿਓ ਆ ਜਿਹੜਾ ਕੱਟ ਕੇ ਇਹ ਜਿਹੜਾ ਹਿੱਸਾ ਕੱਟਿਆ ਗਿਆ ਇਹਨੂੰ ਸੈਟ ਦਿਓ ਇਹ ਤੁਹਾਡੇ ਨਹੀਂ ਕੰਮ ਦਾ ਤੇ ਇਹਦੇ ਥੱਲੇ ਜਿਹੜਾ ਹੈਗਾ ਤੁਸੀਂ ਟੱਕਣਾ ਜਿਹੜਾ ਇਹ ਖੋਲ ਲੈਣਾ ਟੱਕਣ ਖੋਲਿਆ ਖੁੱਲ ਗਿਆ ਇਹ ਉੱਤੋਂ ਕੱਟੀ ਗਈ ਜਦੋਂ ਇਹ ਕੱਟੀ ਗਈ ਇਹਦੇ ਵਿੱਚ ਕਿ ਯੂ ਤਾਂ ਇਹ ਪਤਾ ਤੁਸੀਂ ਕੱਟ ਲਾ ਦੇਣਾ ਉਸੇ ਵੇਲੇ ਤੁਹਾਨੂੰ ਕੋਈ ਜਿਹੜੀ ਚੀਜ਼ ਕਰਦ ਕੋਲੇ ਕੁਝ ਵੀ ਚੀਜ਼ਾ ਤੁਹਾਡੇ ਉਹਦੇ ਨਾਲ ਕੱਟ ਲਾ ਕੇ ਉਹਨੂੰ ਕੱਟ ਲੈਣਾ ਜਾਂ ਸਿੱਧਾ ਹੀ ਕੱਟ ਲਓ ਇਹਨੂੰ ਇਸ ਤਰ੍ਹਾਂ ਜਦੋਂ ਇਹ ਖੁੱਲ ਜੂਗੀ ਇਹ ਜਦੋਂ ਖੁੱਲ ਗਈ ਤਾਂ ਤੁਹਾਨੂੰ ਸਿੱਧਾ ਇਹ ਹੈਲਮਟ ਦੀ ਤਰ੍ਹਾਂ ਜਿਵੇਂ ਸ਼ੀਸ਼ੇ ਵਾਲਾ ਹੈਲਮਟ ਹੁੰਦਾ ਇਹ ਤੁਹਾਨੂੰ ਉਸ ਤਰ੍ਹਾਂ ਦਾ ਤੁਰੰਤ ਜਿਹੜਾ ਹੈਗਾ ਇਹ ਕੰਮ ਦੇਊਗੀ ਜਿਹੜੇ ਪੱਗਾਂ ਬਣਦੇ ਵੀਰ ਉਹ ਜੇ ਪਹਿਲਾਂ ਬਣਾ ਸਕਦੇ ਉਹਨੂੰ ਪਹਿਲਾਂ ਬਣਾ ਕੇ ਰੱਖ ਲੈਣ ਇਹਦੇ ਵਿੱਚ ਦੀ ਰਬੜ ਵਗੈਰਾ ਜਾਂ ਤਾਗਾ ਵਗੈਰਾ ਪਾ ਕੇ ਇਹਨੂੰ ਉਤੋਂ ਦੀ ਬਣ ਸਕਦੇ ਆ ਇਹ ਸਾਰਾ ਚਿਹਰਾ ਕਵਰ ਕਰ ਲੂਗੀ ਜਦੋਂ ਇੱਥੋਂ ਪਾੜ ਲਈ ਇਹਨੇ ਖੁੱਲ ਜਾ ਇਹਦਾ ਜਿਹੜਾ ਥੱਲੇ ਵਾਲਾ ਢੱਕਣ ਖੋਲ੍ਹਿਆ ਹੁਣ ਸਾਹ ਲੈਣਾ ਆਪਾਂ ਸਾਹ ਇੱਥੋਂ ਦੀ ਹੁਣੋ ਇਹਦੇ ਥੱਲੇ ਜਿਹੜਾ ਰਮਾਲ ਆ ਤੁਹਾਡਾ ਗਿੱਲਾ ਕੀਤਾ ਹੋਇਆ ਜਾਂ ਪਰਨਾ ਜਿਹੜਾ ਤੁਹਾਡੇ ਗਲ ਚ ਪਾਇਆ ਜਦੋਂ ਇੱਥੇ ਚਿਹਰੇ ਦੇ ਉੱਤੇ ਲੱਗ ਜੂਗੀ ਪਰਨਾ ਇਹਦੇ ਉੱਤੋਂ ਦੀ ਕਰ ਲਓ ਅੱਖਾਂ ਜੋ ਤੁਹਾਨੂੰ ਦਿਸਦਾ ਤੁਹਾਡਾ ਚਿਹਰਾ ਜਿਹੜਾ ਹੈਗਾ ਉਹ ਉਹ ਗੈਸ ਦੇ ਅਸਰ ਤੋਂ ਬਚ ਗਿਆ ਹੁਣ ਮੈਂ ਦੁਬਾਰਾ ਫੇਰ ਰਿਪੀਟ ਕਰ ਦਿਆਂ ਤੁਹਾਡੇ ਨਾਲ ਬੱਚੇ ਆ ਦੁੱਧ ਨਾਲ ਲੈ ਕੇ ਤੁਰੋ ਥੋੜਾ ਜਿਹਾ ਅੱਧਾ ਕਿਲੋਟਰ ਦੁੱਧ ਕੋਲੇ ਰੱਖੋ ਤੁਸੀਂ ਵੀ ਤੁਹਾਡੇ ਕੋਲੇ ਕੋਈ ਬੱਚੇ ਤੇ ਅਟੈਕ ਹੁੰਦਾ ਉੱਥੇ ਜੇ ਤੁਹਾਡੇ ਨੇੜੇ ਕੋਈ ਚੀਜ਼ ਨਹੀਂ ਹੈਗੀ ਦੁੱਧ ਦਾ ਜਰੂਰ ਤੁਸੀਂ ਵਰਤੋਂ ਕਰ ਸਕਦੇ ਹੋ ਇਹਵੇਂ ਜੇ ਕੋਈ ਤਜਾਬ ਦਾ ਵੀ ਅਟੈਕ ਹੁੰਦਾ ਤੇ ਦੁੱਧ ਤਰੰਤ ਜਿਹੜਾ ਉਹ ਤੇ ਪਾ ਦਿੱਤਾ ਜਾਵੇ ਤਰੰਤ ਤਜਾਬ ਦਾ ਅਸਰ ਵੀ ਦੁੱਧ ਰੋਕ ਦਿੰਦਾ ਦੂਸਰਾ ਵੀਰੋ ਤੁਹਾਨੂੰ ਇਹ ਦੱਸ ਦਿੱਤਾ ਇਹਨੂੰ ਦੁਬਾਰਾ ਫੇਰ ਮੈਂ ਇਹਨੂੰ ਕੱਟ ਦੇਣਾ ਆ ਇਹਦਾ ਲਾਹ ਦੇਣਾ ਕਾਗਜ਼ ਇਹਨੂੰ ਕੱਟ ਕੇ ਇਹ ਖੁੱਲ ਜੂ ਆ ਉੱਪਰਲਾ ਹਿੱਸਾ ਦਾ ਲਾਹ ਦੇਣਾ ਇਹ ਇੱਕ ਸ਼ੀਸ਼ੇ ਦੀ ਤਰ੍ਹਾਂ ਜਿਵੇਂ ਹੁੰਦਾ ਹੈਲਮਟ ਵਾਂਗੂ ਬਣ ਜਾਂਦੀ ਹੈ ਤੇ ਥੱਲੇ ਇਹਦਾ ਜਿਹੜਾ ਢੱਕਣ ਹੈਗਾ ਇਹਦੇ ਨਾਲ ਰਮਾਲ ਲਾ ਲੈਣਾ ਜੇ ਇਹਨੂੰ ਥੱਲੋ ਪਰਨੇ ਦੇ ਵਿੱਚ ਦੀ ਕਰ ਲੈਣਾ ਹੈਗਾ ਇਸ ਤਰ੍ਹਾਂ ਕਰਕੇ ਇਹ ਤੁਹਾਨੂੰ ਅਸਰੇ ਦਾ ਘਟੂਗਾ ਕੋਲਗੇਟ ਕੋਲ ਰੱਖੋ ਵੀਰੋ ਤੇ ਸਾਫੇ ਵੇਸ਼ਾ ਜਿਹੜਾ ਰਮਾਲ ਤੇ ਪਰਨਾ ਹੈ ਇਹਨੂੰ ਗਿੱਲਾ ਕਰਕੇ ਕੋਲ ਰੱਖੋ ਜੇਬ 'ਚ ਉਹ ਜਿਹੜਾ ਤਰੰਤ ਤੁਹਾਨੂੰ ਰਾਹਤ ਦਿੰਦਾ ਇਹਨਾਂ ਚੀਜ਼ਾਂ ਤੋਂ ਤੇ ਬਾਕੀ ਕੋਈ ਗੱਲ ਨਹੀਂ ਚੜ੍ਹਦੀ ਕਲਾ 'ਚ ਰਹੋ ਸੰਘਰਸ਼ ਲੜਨ ਵਾਲੇ ਲੋਕ ਕਮਜ਼ੋਰ ਨਹੀਂ ਹੁੰਦੇ ਬੁਝਦਿਲ ਨਹੀਂ ਹੁੰਦੇ ਸੂਰਮੇ ਹੁੰਦੇ ਆ ਦਲੇਰ ਹੁੰਦੇ ਆ ਜਿਹੜੇ ਮੰਜ਼ਲਾਂ ਨੂੰ ਸਰ ਕਰਨਾ ਜਾਣਦੇ ਹੁੰਦੇ ਉਹ ਪਿੱਛੇ ਨਹੀਂ ਦੇਖਦੇ ਹੁੰਦੇ ਪਿੱਛੇ ਦੇਖਣ ਵਾਲੇ ਕਦੇ ਅੱਗੇ ਨਹੀਂ ਵਧਦੇ ਟਾਲ ਮਟੋਲ ਕਰਨ ਵਾਲੇ ਕਦੇ ਅੱਗੇ ਨਹੀਂ ਵਧਦੇ ਹੁੰਦੇ ਮੈਂ ਵੀ ਜਦ ਜਦਨ ਇਧਰੋਂ ਫ੍ਰੀ ਹੁੰਨਾ ਤੁਰੰਤ ਉਸੇ ਤੁਹਾਡੇ ਕੋਲੇ ਪਹੁੰਚੂਗਾ ਠੀਕ ਹੈ ਮੈਂ ਕੁਝ ਵਿਚਾਰਤਾ ਰਵ ਦੇ ਵਿਖਰੇਵੇਂ ਥੋੜੇ ਬਹੁਤੇ ਹੁੰਦੇ ਜਿਵੇਂ ਸੜਕਾਂ ਵਗੈਰਾ ਤੇ ਧਰਨੇ ਮੈਂ ਇਹਨਾਂ ਦੇ ਹੱਕ 'ਚ ਨਹੀਂ ਹੈਗਾ ਬਾਕੀ ਮੈਂ ਵੀ ਕਿਸਾਨ ਆ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦਾ ਮੈਂ ਡੱਲੇਵਾਲ ਸਾਹਿਬ ਨੂੰ ਨਿੱਜੀ ਤੌਰ ਤੇ ਚੰਗੇ ਇਨਸਾਨ ਸਮਝਦਾ ਮੈਂ ਉਹਨਾਂ ਦੀ ਮਦਦ ਸਮਰਥਨ ਵੀ ਕਰਦਾ ਔਰ ਉੱਥੇ ਉਹਨਾਂ ਦੇ ਕੋਲੇ ਜਾਊਗਾ ਵੀ ਜਾ ਕੇ ਉਹਨਾਂ ਉੱਥੇ ਲੜਾਂਗੇ ਵੀ ਲਈ ਤੇ ਬਾਕੀ ਚੜ੍ਹਦੀ ਕਲਾ 'ਚ ਰਹੋ ਤੇ ਬਾਕੀ ਕੱਲ ਨੂੰ ਦੀਪ ਸਿੱਧੂ ਦੀ ਵਰਸੀ ਤੇ ਜਿੰਨਾ ਵੀ ਰਾਂ ਨੇ ਮੋਗੇ ਏਰੀਏ ਚ ਜਾਣਾ ਹੈ ਉਹ ਸਾਡੇ ਨਾਲ ਜੱਤਵਾਲ ਇਕੱਠੇ ਹੋ ਸਕਦੇ ਆ ਟਾਈਮ 9:30 ਤੋਂ ਲੈ ਕੇ 9 ਤੋਂ ਲੈ ਕੇ 9:30 ਵਜੇ ਦੇ ਵਿੱਚ ਉੱਥੇ ਜੱਤਵਾਲ ਪੁਰ ਟੱਪ ਕੇ ਨਾਨਕ ਸਰਵਾਲੀ ਸਾਈਡ ਨੂੰ ਉੱਥੇ ਰੁਕ ਜਾਓ ਤੇ ਉੱਥੋਂ ਸਾਡੇ ਨਾਲ ਰਲ ਸਕਦੇ ਆ ਕੱਲ ਨੂੰ ਉੱਥੇ ਵੱਧ ਤੋਂ ਵੱਧ ਪਹੁੰਚੋ ਇਹ ਜਿਹੜੀ ਹੋਂਦ ਨੂੰ ਬਚਾਉਣ ਦੀ ਗੱਲ ਇਹ ਦੀਪ ਸਿੱਧੂ ਦੀ ਕਿਉਂਕਿ ਅਤੀਤ ਦੇ ਵਿੱਚ ਜੋ ਜਾਣੀ ਜਾਂਦਾ ਤੇ ਅਤੀਤ ਵਿੱਚ ਜਾਏ ਬਿਨਾ ਸਰਦਾ ਵੀ ਨਹੀਂ ਕਿਉਂਕਿ ਜੇ ਅਸੀਂ ਉਹਦੀ ਸੋਚ ਨੂੰ ਅੱਗੇ ਲੈ ਕੇ